ਧਾਗੇ ਵਾਲੀ ਡੋਰ ਦੇ ਬਹੁਤ ਵਧੀਆ ਜੀ। ਚਾਈਨਾ ਡੋਰ ਦੇ ਬਹੁਤ ਖਤਰਨਾਕ ਡੋਰ ਆ, ਉਹ ਬੰਦ ਹੋ ਜਾਏ ਤਾਂ ਸਾਰਿਆਂ ਨਾਲੋਂ ਵਧੀਆ ਜੀ। ਜਿੱਥੇ ਇੰਨੀ ਪ੍ਰਸ਼ਾਸਨ ਨੇ ਲਗਾਮ ਖਿੱਚੀ, ਉਹ ਥੋੜ੍ਹੀ ਹੋਰ ਖਿੱਚੋ ਤੇ ਬਿਲਕੁਲ ਹੀ ਚਾਈਨਾ ਡੋਰ ਖਤਮ ਹੋ ਸਕਦਾ ਉਹਦਾ।
ਤੁਸੀਂ ਕਿੰਨਾ ਕੁ ਸਮਝਦੇ ਹੋ ਲੋਕਾਂ ਦਾ ਰੁਝਾਨ ਹੈਗਾ ਉਹਨਾਂ ਲੋਕ ਕਿੰਨਾ ਕੁ ਆ ਰਹੇ ਤੁਹਾਡੇ?
ਕਿ ਸਰ ਆਪਣੇ ਪੰਜਾਬ ਸ- ਪੰਜਾਬ ਸਾਡੀ ਡੋਰ ਧਾਗਾ ਚੱਲਦੀ ਪਈ ਆ ਇਸ ਟਾਈਮ। ਥੋੜ੍ਹਾ ਜਿਹਾ ਅਸੀਂ ਹੋਰ ਕਹਿੰਦੇ ਆ ਕਿ ਲੋਕਾਂ ਨੂੰ ਇਹੀ ਹੈ ਡਰ ਕਿ ਚਾਈਨਾ ਡੋਰ ਮਿਲੇਗੀ, ਪਰ ਜਿਉਂ ਜਿਉਂ ਦਿਨ ਨੇੜੇ ਆਈ ਜਾਂਦੇ ਨੇ, ਲੋਕਾਂ ਨੂੰ ਪਤਾ ਲੱਗਦਾ ਚਾਈਨਾ ਡੋਰ ਨਹੀਂ ਮਿਲਦੀ ਵੀ, ਕਿ ਸਰਕਾਰਾਂ ਨੇ ਇੰਨੀ ਸਖਤਾਈ ਕੀਤੀ ਆ ਕਿ ਨਹੀਂ ਚਾਈਨਾ ਡੋਰ ਮਿਲਦੀ ਵੀ, ਧਾਗਾ ਹੀ ਡੋਰ ਲੈਣੀ ਆ।
ਸਾਲ ਹੋ ਗਏ ਤੁਹਾਨੂੰ ਇਸ ਕਿੱਤੇ ਨਾਲ ਜੁੜੇ ਹੋਏ ਨੂੰ?
ਭਾਈ, ਮੈਨੂੰ ਚਾਲੀ ਪੰਜਾਹ ਸਾਲ ਹੋ ਗਏ, ਸਾਡਾ ਜੱਦੀ ਪੁਸ਼ਤੀ ਕੰਮ ਆ ਡੋਰਾਂ ਦਾ। ਪਰ ਜਦੋਂ ਦੀ ਚਾਈਨਾ ਡੋਰ ਚੱਲੀ, ਅਸੀਂ ਵੀਹ ਪੰਜੀ ਵੀਹ ਬਾਈ ਸਾਲ ਹੋਈ ਗਏ ਚਾਈਨਾ ਡੋਰ ਚੱਲੀ ਨੂੰ, ਅਸੀਂ ਮਤਲਬ ਬੰਦ ਕਰ ਦਿੱਤਾ ਅੱਡਾ, ਜਿਹਦੇ ਕਰਕੇ ਗਾਹਕ ਹੀ ਨਹੀਂ। ਗਾਹਕ ਇੱਥੇ ਸਾਡੇ ਕੋਲ ਅੱਜ ਤੱਕ ਕੋਈ ਪੁੱਛਣ ਨਹੀਂ ਆਇਆ। ਜਿਹਦੇ ਵਿੱਚੋਂ ਭਗਵੰਤ ਮਾਨ ਜੀ ਤੇ ਸ਼ੈਰੀ ਸਿੰਘ ਕਲਸੀ ਜੀ ਬਟਾਲੇ ਦੇ ਐਮਐਲਏ, ਉਹਨਾਂ ਦਾ ਧੰਨਵਾਦ ਦਿਲੋਂ ਕਰਦੇ ਪਏ। ਉਹਨਾਂ ਨੇ ਜਿਹੜਾ ਇਹ ਪੰਜਾਬ ਚੋਂ ਜਿਹੜਾ ਗੰਦ ਖਤਮ ਕੀਤਾ ਵਾ। ਜਦੋਂ ਵੀ ਕੈਪਟਨ ਦੀ ਸਰਕਾਰ, ਅੱਗੇ ਵੀ ਸਰਕਾਰਾਂ ਆਈਆਂ, ਕਿਸੇ ਨੇ ਇੱਥੇ ਐਕਸ਼ਨ ਨਹੀਂ ਲਿਆ ਗਿਆ। ਆਹ ਨਵੀਆਂ ਸਰਕਾਰਾਂ ਨੇ ਐਕਸ਼ਨ ਲਿਆ ਵੀ ਇਹ ਗੰਦ ਨੂੰ ਸਫਾਇਆ ਕੀਤਾ ਗਿਆ ਵਾ। ਸਕੂਲਾਂ ਸਕੂਲਾਂ ਦੇ ਵਿੱਚੋਂ ਵੀ ਮਤਲਬ ਵੀ ਕਈ ਥਾਂ ਤੇ ਕੱਢੇ ਗਏ ਨੇ, ਪ੍ਰੋਗਰਾਮ ਕੱਢੇ ਗਏ ਨੇ ਵੀ ਇਹ ਗੱਟੂ ਡੋਰ ਜਿਹੜੀ ਖਤਰਨਾਕ ਆ, ਇਹਨੂੰ ਬੰਦ ਕੀਤੀ ਜਾਵੇ। ਪਰ ਅੱਜ ਸਾਨੂੰ ਇੰਨੀ ਖੁਸ਼ੀ ਮਿਲਦੀ ਪਈ ਆ ਪੰਜਾਬ ਦੇ ਵਿੱਚ ਵੀ ਸਾਡੇ ਕੋਲ ਅੱਡੇ ਉੱਤੇ ਗਾਹਕ ਆਉਂਦੇ, ਅਸੀਂ ਵੀ ਖੁਸ਼ ਹੈਗੇ ਆ ਵੀ ਸਾਡਾ ਕੰਮ ਚੱਲਦਾ ਪਿਆ ਵਾ। ਬਾਕੀ ਇਹ ਕੰਮ ਜਿਹੜਾ ਡੋਰ ਦਾ ਕੋਈ ਨੁਕਸਾਨ ਨਹੀਂ ਹੈ, ਧਾਗਾ ਡੋਰ ਆ, ਗਲ 'ਚ ਵੀ ਫਿਰ ਜੇ ਕੋਈ ਇਹ ਫਿਰ ਨਹੀਂ ਸਕਦੀ ਨਾ ਟੁੱਟ ਜੇਗੀ ਉਸੇ ਵੇਲੇ। ਜਿਹੜੀ ਚਾਈਨਾ ਡੋਰ ਆ, ਉਹਨਾਂ ਨੂੰ ਲੋਕਾਂ ਨੇ ਮੰਜੇ ਦੀ ਨਮਾਜ਼ ਨੂੰ ਗਲਤ ਇਸਤੇਮਾਲ ਕਰ ਲਿਆ ਲੋਕਾਂ ਨੇ। ਇੱਕ ਜਾਨਿਆ ਜਾਣ ਆ, ਲੋਕਾਂ ਦੀ ਹੱਤਿਆ ਹੋਣੀ ਆ, ਪੰਛੀ ਜਾ ਕੇ ਵਿਚਾਰੇ ਫਸ ਜਾਂਦੇ ਨੇ ਵਿੱਚ। ਕਿਸੇ ਕਿਸੇ ਵਾਰ ਅਸੀਂ ਲਾਹੁਣ ਜਾਂਦੇ ਉਹਨਾਂ ਨੂੰ ਜਿਹੜੀ ਤੂੰ ਦਰਖਤਾਂ ਤੇ ਚੜ੍ਹ ਕੇ ਲਾਹੁਣ ਜਾਂਦੇ ਆ। ਚਲੋ ਹੁਣ ਸਰਕਾਰ ਨੇ ਥੋੜ੍ਹੀ ਜਿਹੀ ਨੱਥ ਪਾਈ ਆ, ਚਲੋ ਚਾਈਨਾ ਡੋਰ ਦਾ ਗੰਦ ਸਫਾਈ ਹੋਇਆ ਵਾ।
ਤੁਹਾਡਾ ਵੀ ਰੋਜ਼ਗਾਰ ਤੁਹਾਨੂੰ ਵੀ ਰੋਜ਼ਗਾਰ ਮਿਲਿਆ ਹੋਣਾ ਇਹਦੇ ਨਾਲ, ਤੁਹਾਡਾ ਰੋਜ਼ਗਾਰ ਸਹੀ ਹੋਇਆ?
ਹਾਂਜੀ, ਹੁਣ ਵੇਖੋ ਜੀ, ਉਹ ਪਹਿਲਾ ਨੰਬਰ ਤੇ ਅਸੀਂ ਕਾਰੀਗਰ ਜਿਹੜੇ ਸਾਡੇ ਆ ਡੋਰ ਦੇ ਕੰਮ 'ਚ ਖਤਮ ਹੋ ਚੁੱਕੇ ਆ। ਅਸੀਂ ਕੋਈ ਕਾਰੀਗਰ ਹੈਗਾ ਸਾਡੇ ਕੋਲ? ਕੋਈ ਕਾਰੀਗਰ ਹੈ ਨਹੀਂ ਆ, ਜਿਹਦੇ ਵਿੱਚੋਂ ਇਕੱਲੇ ਕੰਮ ਕਰੀਦਾ ਵਾ, ਇਕੱਲੇ ਡੋਰ ਲਾ ਕੇ ਦੇਈਦੀ ਆ।
ਕਿਉਂਕਿ ਇਹ ਵੀ ਇੱਕ ਕਲਾ ਹੀ ਹੈ, ਇੱਕ ਕਾਰੀਗਰੀ ਹੈ ਇਹ ਵੀ।
ਹਾਂਜੀ, ਕਲਾਕਾਰੀ ਹੈ ਜੀ, ਕਾਰਾਕਾਰੀ ਹੈ ਜੀ ਇਹ। ਬਾਕੀ ਇਹ ਵੀ ਚਲੋ ਸਾਡਾ ਹੁਣ ਰੋਟੀ ਪਾਣੀ ਚੱਲਦਾ ਪਿਆ ਵਾ, ਬਾਕੀ ਤਿੰਨ ਚਾਰ ਦਿਨ ਹੈਗੇ ਆ। ਹੁਣ ਗੌਰਮੈਂਟ ਨੇ ਲਾਗੇ ਆ ਕੇ ਦਸਾਂ ਦਿਨਾਂ ਦੇ ਵਿੱਚ ਇਹ ਚੀਜ਼ਾਂ ਨੂੰ ਨੱਥ ਪਾਈ। ਜੇ ਪਹਿਲਾਂ ਦੋ ਮਹੀਨੇ ਪਹਿਲਾਂ ਪਾਈ ਹੁੰਦੀ ਤਾਂ ਇਹ ਕੰਮ ਸਾਫ਼ ਹੋ ਜਾਣਾ ਸੀ। ਅਸੀਂ ਤੇ ਇਹੀ ਇਹੀ ਪਈ ਭਗਵੰਤ ਮਾਨ ਦੇ ਅੱਗੇ ਇਹੀ ਫਰਿਆਦ ਕਰਦੇ ਪਏ, ਉਹਨਾਂ ਅੱਗੇ ਅਰਦਾਸ ਕਰਦੇ ਪਏ ਆ ਕਿ ਜਿੱਥੇ ਵੀ ਮਸ਼ੀਨਾਂ ਲੱਗੀਆਂ ਉਹਨਾਂ ਨੂੰ ਬੰਦ ਕੀਤਾ ਜਾਵੇ।
ਦਿਵਾਂਸ਼ੂ।
ਕੀ ਲੈਣਾ ਹੈ?
ਇੱਥੋਂ ਅਸੀਂ ਪਿੰਨਾਂ ਹੀ ਲੈਣ ਆਏ ਸੀ।
ਚਾਈਨਾ ਦੀ ਡੋਰ ਦਾ ਕਿੰਨਾ ਕੁ ਰੁਝਾਨ ਕਰਿਆ ਗਿਆ?
ਕਰਿਆ ਨਹੀਂ ਕਦੀ, ਕਿਉਂਕਿ ਇਸੇ ਸਾਲ ਗੁੱਡੀ ਚੜਾਉਣੀ, ਜ਼ਿਆਦਾ ਚੜਾਈ ਨਹੀਂ ਮੈਂ।
ਕਿੰਨੇ ਚੜਾਉਂਦੇ ਸੀ?
ਹਾਂਜੀ, ਮਿਲੇ ਹੀ ਨਹੀਂ ਉਹ ਕਦੀ।
ਚੜਾਈ ਨਹੀਂ ਕਦੀ ਉਹਨੇ।
ਕਿੰਨੀ ਖਤਰਨਾਕ ਸੀ?
ਕਿੰਨੀ ਕੁ ਖਤਰਨਾਕ ਸੀ ਉਹ ਡੋਰ?
ਉਹ ਡੋਰ ਵਾਹਵਾ ਖਤਰਨਾਕ ਸੀ, ਇਹਦਾ ਇੱਥੋਂ ਲਿਪ ਵੀ ਕੱਢਿਆ ਗਿਆ ਸੀ ਆਹ ਮੁੰਡੇ ਦਾ ਲੋਹੜੀ ਵਾਲੇ ਦਿਨ ਹੀ।
ਅੱਛਾ, ਉਸ ਕਰਕੇ ਆ ਡੋਰ ਦੀ ਵਰਤੋਂ ਸ਼ੁਰੂ ਕਰ ਦਿੱਤੀ।
ਹਾਂਜੀ। ਹਾਂਜੀ।
ਕੀ ਨਾਮ?
ਮੇਰਾ ਅਰਸ਼ਦੀਪ ਜੀ।
ਕੀ ਹੋਇਆ ਸੀ ਚਾਈਨਾ ਡੋਰ ਨਾਲ ਤੁਹਾਡੇ ਕੋਲ?
ਇੱਦਾਂ ਹੀ ਲੋਹੜੀ ਵਾਲਾ ਦਿਨ ਸੀ, ਆਪਾਂ ਬਾਹਰ ਜਾਣ ਦੇ ਇੱਦਾਂ ਹੀ ਗੁ- ਗੁੱਡੇ ਗੱਡੇ ਲੈਣ ਜਾਂਦੇ ਤੇ ਯਕਦਮ ਡੋਰ ਪਈ ਤੇ ਇਹਦਾ ਬੁਲਟ ਦਾ ਫਿਰ ਗਈ ਮਾੜੀ ਜਿਹੀ ਤੇ ਕੱਟ ਜਿਹਾ ਲੱਗ ਗਿਆ, ਜ਼ਿਆਦਾ ਇੰਨਾ ਨੁਕਸਾਨ ਨਹੀਂ ਹੋਇਆ। ਉਸੇ ਵੇਲੇ ਸਕੂਟਰੀ ਰੋਕ ਲਈ ਆਪਾਂ, ਬਸ ਇੰਨਾ ਕੁ ਹੋਇਆ ਸੀ, ਕੱਟ ਜਿਹਾ ਲੱਗ ਗਿਆ।
ਹੁਣ ਹੁਣ ਕਿਹੜੀ ਡੋਰ ਲੈਣ ਆਏ ਹੋ?
ਹੁਣ ਆਹ ਧਾਗੇ ਵਾਲੀ ਡੋਰ ਲੈਣ ਆਏ ਆ, ਕੋਟਨ ਮਾਂਝਾ।